ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ ਸਲਵਾਰ ਨੂੰ ਆਪਾਂ ਕਿਵੇਂ ਜੜਨਾ। ਸਭ ਤੋਂ ਪਹਿਲਾਂ ਆਪਾਂ ਨੇ ਆਸਣਾਂ ਦੀ ਸਿਲਾਈ ਲਗਾ ਲੈਣੀ ਆ। ਦੋ ਕੁੰਦੇ ਇਸ ਤਰ੍ਹਾਂ ਦੋ ਕੁੰਦੇ ਲੈ ਲੈਣੇ ਨੇ ਆਪਾਂ ਨੇ, ਦੋਨਾਂ ਦੇ ਉੱਪਰ ਸਿਲਾਈ ਲਗਾ ਦੇਣੀ ਆ। ਅੰਦਰਲੀ ਸਾਈਡ ਸਿੱਧਾ ਕੱਪੜਾ ਰੱਖਣਾਗਾ ਤੇ ਇੱਕ ਆਪਣੇ ਕੋਲ ਆ ਸੀਗਾ ਕੁੰਦਾ ਆ ਸੀ, ਤੇ ਇਹਦੇ ਵੀ ਆਪਾਂ ਨੇ ਆਸਣ ਦੀ ਸਿਲਾਈ ਲਗਾ ਲੈਣੀ ਆ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਕ ਵਾਰ ਆਪਾਂ ਫੇਰ ਸਿਲਾਈ ਲਾਵਾਂਗੇ। ਨੀਚੇ ਤੋਂ ਸਿਲਾਈ ਲਾਉਣੀ ਸ਼ੁਰੂ ਕਰਨੀ ਹੈਗੀ, ਉੱਪਰੋਂ ਨਹੀਂ ਕਰਨੀ ਹੈਗੀ, ਕਿਉਂਕਿ ਜਿਹੜਾ ਵੱਧ ਘੱਟ ਕੱਪੜਾ ਹੋਊਗਾ ਉਹ ਉੱਪਰਲੀ ਸਾਈਡ ਨਿਕਲ ਜੂਗਾ, ਤੇ ਇਸ ਕਰਕੇ ਆਪਾਂ ਨੇ ਨੀਚੇ ਵਾਲੀ ਸਾਈਡ ਤੋਂ ਹੀ ਸਿਲਾਈ ਲਗਾਉਣੀ ਸ਼ੁਰੂ ਕਰ ਦੇਣੀ ਆ। ਆਸਣ ਆਪਾਂ ਨੇ ਜੜ ਲਏ ਨੇ, ਠੀਕ ਹੈ ਜੀ। ਤੇ ਪੱਟ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਜੜਨੇ ਨੇ, ਉੱਪਰ ਸਿਲਾਈ ਲਗਾ ਦੇਣੀ ਆ। ਇਹ ਜਿਹੜੀ ਸਿਲਾਈ ਲਗਾਉਣੀ ਆ ਆਪਾਂ ਨੇ ਨਾ ਨੀਚੇ ਤੋਂ ਹੀ ਲਗਾਉਣੀ ਸ਼ੁਰੂ ਕਰਾਂਗੇ। ਦੇਖ ਸਕਦੇ ਹੋ ਤੁਸੀਂ ਜਿੱਧਰਲੀ ਸਾਈਡ ਕੁੰਦਿਆਂ ਦੀ ਸਾਈਡ ਤੇ ਮੂਰੀ ਕੱਟੀ ਹੋਈ ਹੁੰਦੀ ਆ, ਮੂਰੀ ਵਾਲੀ ਸਾਈਡ ਕੰਨੀ 2 ਇੰਚ 2.5 ਇੰਚ ਜਿਹੜਾ ਵੀ ਕੱਪੜਾ ਕੱਟਿਆ ਹੋਇਆ ਹੁੰਦਾ, ਆਪਾਂ ਨੇ ਨੀਚੇ ਤੋਂ ਹੀ ਸਿਲਾਈ ਲਗਾ ਕੇ ਸ਼ੁਰੂ ਕਰਨੀ ਆ, ਉੱਪਰ ਨੂੰ ਲਿਜਾਣੀ ਆ ਸਿਲਾਈ ਲਗਾ ਕੇ। ਜਿਹੜਾ ਆਪਣਾ ਆਹ ਕੱਪੜਾ ਰੱਖਿਆ ਹੋਇਆ ਹੁੰਦਾ ਨਾ, ਜੇ ਆਪਾਂ ਇਹਨੂੰ ਥੱਲਿਓਂ ਸਿਲਾਈ ਲਗਾ ਕੇ ਲੈ ਕੇ ਜਾਵਾਂਗੇ ਤਾਂ ਇੱਕ ਸਾਰ ਆਊ ਜਿੰਨਾ ਆਪਾਂ ਨੇ ਰੱਖਿਆ। ਜੇ ਆਪਾਂ ਉੱਪਰਲੀ ਸਾਈਡ ਤੋਂ ਸਿਲਾਈ ਲਾ ਕੇ ਲੈ ਕੇ ਆਵਾਂਗੇ ਤਾਂ ਇਹਨੇ ਜਦ ਨੀਚੇ ਨੂੰ ਵੱਜਣਾ, ਜਦੋਂ ਆਪਾਂ ਕੱਟ ਕਰਾਂਗੇ ਇਹਨੂੰ ਕੱਪੜੇ ਨੂੰ, ਤਾਂ ਆਹ ਚੀਜ਼ ਹੈ ਜਿਹੜੀ ਫਿਰ ਇਹਦੀ ਵੱਜ ਜਾਂਦੀ ਆ। ਇਸ ਕਰਕੇ ਆਪਾਂ ਨੇ ਜਦੋਂ ਵੀ ਸਿਲਾਈ ਲਗਾਉਣੀ ਹੈ ਤਾਂ ਨੀਚੇ ਤੋਂ ਹੀ ਸਿਲਾਈ ਲਗਾ ਕੇ ਲੈ ਕੇ ਜਾਵਾਂਗੇ ਆਪਾਂ। ਪੱਟ ਨੂੰ ਆਪਾਂ ਨੇ ਇਹਦੇ ਨਾਲ ਜੜ ਦਿੱਤਾ, ਇੱਕ ਸਾਈਡ ਤਾਂ ਆਪਾਂ ਨੇ ਜੜ ਲਿਆ ਤੇ ਹੁਣ ਆਪਾਂ ਦੂਸਰੀ ਸਾਈਡ ਵੀ ਦੂਜੇ ਪੱਟ ਨੂੰ ਇੱਧਰਲੀ ਸਾਈਡ ਜੜ ਲਾਂਗੇ। ਸਿੱਧੀ ਸਾਈਡ ਦੋਨੇ ਸਾਈਡ ਦੀ ਅੰਦਰ ਰੱਖਣੀ ਆ ਆਪਾਂ ਨੇ, ਸਿੱਧੀ ਸਾਈਡ ਆਪਾਂ ਨੇ ਅੰਦਰ ਰੱਖਣੀ ਆ ਦੋਨੇ ਕੱਪੜਿਆਂ ਦੀ, ਕੁੰਦੇ ਨੂੰ ਵੀ ਤੇ ਪੱਟ ਨੂੰ ਵੀ ਅੰਦਰਲੀ ਸਾਈਡ ਤੋਂ ਸਿੱਧਾ ਰੱਖਣਾ ਆਪਾਂ ਨੇ, ਤੇ ਇਹਨੂੰ ਵੀ ਆਪਾਂ ਨੀਚੇ ਤੋਂ ਹੀ ਸਿਲਾਈ ਲਗਾ ਕੇ ਲੈ ਕੇ ਜਾਵਾਂਗੇ। ਇਸ ਤਰ੍ਹਾਂ ਆਪਾਂ ਨੀਚੇ ਤੋਂ ਸਿਲਾਈ ਲਗਾਉਣੀ ਸ਼ੁਰੂ ਕਰਾਂਗੇ। ਦੂਸਰੀ ਸਾਈਡ ਵੀ ਆਪਾਂ ਦੇਖ ਸਕਦੇ ਹੋ ਤੁਸੀਂ ਪੱਟ ਦੀ ਸਿਲਾਈ ਲਗਾ ਲਈ ਆ, ਠੀਕ ਹੈ ਜੀ। ਆ ਆਪਣਾ ਕੁੰਦਾ ਹੋ ਗਿਆ, ਆ ਫੇਰ ਕੁੰਦਾ ਹੋ ਗਿਆ ਤੇ ਇੱਧਰਲੀ ਸਾਈਡ ਫੇਰ ਪੱਟ ਹੋ ਗਿਆ। ਤੇ ਹੁਣ ਆਪਾਂ ਨੇ ਇਹਦੇ ਨਾਲ ਜਿਹੜੇ ਆਪਣੇ ਕੋਲੇ ਕੁੰਦੇ ਪਏ ਨੇ ਨਾ ਦੋ, ਆਪਾਂ ਨੇ ਇਹਦੇ ਨਾਲ ਅਟੈਚ ਕਰਨੇ ਨੇ। ਆ ਆਪਣੇ ਕੋਲੇ ਕੁੰਦੇ ਨੇ, ਜਿਹੜੇ ਰਹਿ ਗਏ ਆ, ਇਹਨਾਂ ਨੂੰ ਆਪਾਂ ਇਹਦੇ ਉੱਪਰ ਇਸ ਤਰ੍ਹਾਂ ਵਿਛਾ ਲੈਣਾ। ਆਸਣ ਨੂੰ ਆਸਣ ਦੇ ਨਾਲ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਤੇ ਇਹਦੇ ਵਿੱਚ ਫਿਰ ਬਲ ਨਹੀਂ ਪਊਗਾ ਕੋਈ ਵੀ। ਕਈ ਵਾਰ ਉਹ ਸਲਵਾਰ ਦੇ ਵਿੱਚ ਬਲ ਪੈ ਜਾਂਦਾ ਜਦੋਂ ਆਪਾਂ ਸਿਲਾਈ ਲਗਾਉਂਦੇ ਆ, ਦੇ ਨਾਲ ਮਿਲਾ ਲੈਣਾ, ਇਸ ਤਰ੍ਹਾਂ ਕੱਪੜੇ ਨੂੰ ਵਿਛਾ ਲੈਣਾ ਤੇ ਆਪਾਂ ਨੇ ਸਾਰਾ ਇੱਧਰ ਨੂੰ ਕੱਢ ਦੇਣਾ ਤੇ ਫਿਰ ਆਪਾਂ ਨੇ ਸਿਲਾਈ ਲਗਾ ਦੇਣੀ ਆ। ਜੇ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਵਿਛਾ ਕੇ ਸਿੱਧਾ ਰੱਖ ਕੇ ਸਿਲਾਈ ਲਗਾਵਾਂਗੇ ਨਾ, ਤਾਂ ਕਦੇ ਵੀ ਬਲ ਨਹੀਂ ਪਊਗਾ ਜਦੋਂ ਆਪਾਂ ਜੜਦੇ ਆ ਸਲਵਾਰ। ਹੁਣ ਆਪਾਂ ਫੇਰ ਦੂਸਰੀ ਸਿਲਾਈ ਲਗਾ ਦੇਣੀ ਆ। ਦੂਸਰੀ ਸਾਈਡ ਜਿਹੜਾ ਪੱਟ ਦੀ ਸਿਲਾਈ ਸੀ ਨਾ, ਉਧਰਲੀ ਸਾਈਡ ਆਪਾਂ ਨੇ ਪੱਟ ਨੂੰ ਜੜ ਦੇਣਾ। ਇੱਧਰਲੀ ਸਾਈਡ ਪੱਟ ਦੀ ਸਿਲਾਈ ਲੱਗਣੀ ਹੈ ਨਾ। ਆਪਾਂ ਨੇ ਇਸ ਤਰ੍ਹਾਂ ਇਹਨੂੰ ਫੜ ਲੈਣਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਆਪਾਂ ਨੇ ਪੱਟਾਂ ਦੀ ਸਿਲਾਈ ਨੂੰ ਇਸ ਤਰ੍ਹਾਂ ਮਿਲਾ ਲੈਣਾ ਤੇ ਆਪਾਂ ਨੇ ਕੱਪੜੇ ਨੂੰ ਫਿਰ ਇਸ ਤਰ੍ਹਾਂ ਮਿਲਾ ਮਿਲਾ ਕੇ ਨਾ ਅੱਗੇ ਨੂੰ ਲੈ ਜਾਣਾ ਇਸ ਤਰ੍ਹਾਂ। ਆ ਆ ਗਿਆ ਆਸਣ ਦੋਨੇ ਸਾਈਡ ਦੇ ਇਸ ਤਰ੍ਹਾਂ। ਆਹ ਕੁੰਦੇ ਦਾ ਐਂਡ ਆ ਗਿਆ ਤੇ ਇਧਰਲੀ ਸਾਈਡ ਤੋਂ ਪੱਟ ਦਾ ਐਂਡ ਆ ਗਿਆ। ਆਪਾਂ ਨੇ ਇਹਨਾਂ ਨੂੰ ਮਿਲਾ ਦੇਣਾ ਤੇ ਇੱਥੇ ਸਿਲਾਈ ਲਗਾ ਦੇਣੀ ਆ। ਸਲਵਾਰ ਦੇ ਵਿੱਚ ਕਦੇ ਵੀ ਵਲ ਨਹੀਂ ਪਊਗਾ ਜੇ ਇਸ ਤਰ੍ਹਾਂ ਆਪਾਂ ਸਿਲਾਈ ਲਗਾਵਾਂਗੇ। ਠੀਕ ਹੈ ਜੀ, ਆਪਾਂ ਨੇ ਪਹਿਲਾਂ ਹੀ ਸਹੀ ਕਰ ਲਿਆ ਕੱਪੜੇ ਨੂੰ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਲਵਾਰ ਆਪਾਂ ਨੇ ਜੜ ਦਿੱਤੀ ਆ, ਇਹਦੇ ਵਿੱਚ ਕੋਈ ਵੀ ਵਲ ਨਹੀਂ ਪਿਆ ਹੈਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਨਾ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।